ਕਿੰਨਾ ਹੋਇਆ ਨੁਕਸਾਨ ਮੈਨੂੰ ਦੱਸ ਮੇਰੇ ਯਾਰਾ, ਕੋਈ ਆਖਦਾ ਆਜ਼ਾਦੀ ਤੇ ਕੋਈ ਆਖੇ ਘੱਲੂਘਾਰਾ, ਕੋਈ ਆਖਦਾ ਆਜ਼ਾਦੀ ਤੇ ਕੋਈ ਆਖੇ ਘੱਲੂਘਾਰਾ। ਜਦੋਂ ਕਰਦਾ ਸੀ ਯਾਦ, ਜਦੋਂ ਕਰਦਾ ਸੀ ਯਾਦ ਉਹ ਰੋ ਪੈਂਦਾ ਸੀ। ਮੇਰਾ ਬਾਪੂ ਇਸ ਆਜ਼ਾਦੀ ਨੂੰ ਹੱਲੇ ਗੁੱਲੇ ਤੇ ਵੱਡਾ ਟੁੱਕੀ ਵਾਲਾ ਸਾਲ ਕਹਿੰਦਾ ਸੀ। ਮੇਰਾ ਬਾਪੂ ਇਸ ਆਜ਼ਾਦੀ ਨੂੰ ਹੱਲੇ ਗੁੱਲੇ ਤੇ ਵੱਡਾ ਟੁੱਕੀ ਵਾਲਾ ਸਾਲ ਕਹਿੰਦਾ ਸੀ। ਉੱਨੀ ਸੌ ਸੰਤਾਲੀ ਦੀ ਭਾਰਤ ਪਾਕਿਸਤਾਨ ਵੰਡ ਸਮੇਂ ਪੰਜਾਬ ਨੇ ਤੇ ਬੰਗਾਲ ਨੇ ਬੇਹੱਦ ਦਰਦਨਾਕ ਤੇ ਬੇਹੱਦ ਭਾਰੀ ਨੁਕਸਾਨ ਝੱਲੇ। ਉਹ ਨੁਕਸਾਨ ਬਹੁਤ ਸਾਰੇ ਪੱਖਾਂ ਤੋਂ ਸੀ ਤੇ ਬਹੁਤ ਸਾਰੇ ਰੂਪਾਂ ਵਿੱਚ ਸੀ। ਰਾਜਨੀਤਿਕ ਨੁਕਸਾਨ, ਭੂਗੋਲਿਕ ਯਾਨੀ ਕਿ ਡੈਮੋਗ੍ਰਾਫੀਕਲ ਤੇ ਜੀਓਗ੍ਰਾਫੀਕਲ ਨੁਕਸਾਨ, ਫਿਰ ਜ਼ਮੀਨੀ ਨੁਕਸਾਨ, ਕਲਾ ਦਾ ਨੁਕਸਾਨ, ਕਲਚਰ ਦਾ ਨੁਕਸਾਨ, ਘਰ-ਬਾਰ, ਸੰਸਕ੍ਰਿਤੀ ਤੇ ਇਹ ਸਭ ਕਾਸੇ ਦੇ ਨਾਲ-ਨਾਲ ਆਰਥਿਕਤਾ ਦਾ ਨੁਕਸਾਨ। ਤੇ ਜੇ ਇਸ ਤੋਂ ਵੀ ਵੱਡੇ ਨੁਕਸਾਨ ਦੀ ਗੱਲ ਕਰਨੀ ਹੋਵੇ ਤਾਂ ਮਨੁੱਖੀ ਜਾਨਾਂ ਦਾ ਨੁਕਸਾਨ, ਮਨੁੱਖਤਾ ਦਾ, ਇਨਸਾਨੀਅਤ ਦਾ ਘਾਣ। ਪੰਜਾਬ ਦਾ ਆਲਮੋਸਟ ਪਚਵੰਜਾ ਪਰਸੈਂਟ ਏਰੀਆ ਲਹਿੰਦੇ ਪੰਜਾਬ ਵੱਲ ਚਲਾ ਗਿਆ, ਯਾਨੀ ਕਿ ਪਾਕਿਸਤਾਨ ਵੱਲ ਚਲਾ ਗਿਆ। ਪੰਜਾਬ ਦੇ ਦੋ ਟੋਟੇ ਹੋ ਗਏ। ਲਾਹੌਰ, ਮੁਲਤਾਨ, ਰਾਵਲਪਿੰਡੀ, ਸਿਆਲਕੋਟ ਤੇ ਲਾਇਲਪੁਰ, ਜਿਹਨੂੰ ਅੱਜਕੱਲ੍ਹ ਫੈਸਲਾਬਾਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਹ ਸਾਰੇ ਦੇ ਸਾਰੇ ਵੱਡੇ ਸ਼ਹਿਰ ਪਾਕਿਸਤਾਨ ਵੱਲ ਚਲੇ ਗਏ, ਪੰਜਾਬ ਤੋਂ ਵੱਖ ਹੋ ਗਏ। ਆਲਮੋਸਟ ਸਾਰੀ ਦੀ ਸਾਰੀ ਫਰਟਾਈਲ ਸੋਇਲ, ਯਾਨੀ ਕਿ ਉਪਜਾਊ ਧਰਤੀ ਪੰਜਾਬ ਦੀ ਪਾਕਿਸਤਾਨ ਵੱਲ ਚਲੀ ਗਈ। ਨਹਿਰਾਂ, ਕੱਸੀਆਂ, ਸੂਏ, ਦਰਿਆ, ਪਾਣੀ ਦੇ ਸਾਰੇ ਸਰੋਤ ਲਹਿੰਦੇ ਪੰਜਾਬ ਵੱਲ ਚਲੇ ਗਏ। ਚੜ੍ਹਦੇ ਪੰਜਾਬ ਵੱਲ ਤਾਂ ਕੁਝ ਸ਼ਹਿਰ ਹੀ ਬਚੇ। ਉਹ ਸ਼ਹਿਰ ਸੀ ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ। ਹਾਲਾਂਕਿ ਹੁਣ ਮਾਲਵੇ ਦੇ ਸਿਰੜੀ ਲੋਕਾਂ ਨੇ, ਮਿਹਨਤਕਸ਼ ਲੋਕਾਂ ਨੇ, ਕਿਰਤੀ ਲੋਕਾਂ ਨੇ ਰੇਤਲੇ ਟਿੱਬਿਆਂ ਨੂੰ ਚੁੱਕ ਚੁੱਕ ਕੇ ਭਖੜੇ ਵਾਲੀ ਜ਼ਮੀਨ ਨੂੰ, ਰੇਤਲੀ ਜ਼ਮੀਨ ਨੂੰ ਉਪਜਾਊ ਇੰਨਾ ਬਣਾਇਆ ਕਿ ਸੋਨਾ ਪੈਦਾ ਕਰਨ ਲਾ ਲਿਆ। ਉਸ ਭਖੜੇ ਵਾਲੀ ਜ਼ਮੀਨ 'ਚ ਅੱਜ ਕੱਲ੍ਹ ਝੋਨਾ ਲੱਗਦਾ ਹੈ। ਪਰ ਜੇ ਆਪਾਂ ਉਸ ਸਮੇਂ ਦੀ ਗੱਲ ਕਰੀਏ ਤਾਂ ਉਸ ਸਮੇਂ ਤਾਂ ਮਾਝੇ ਦੀ ਜ਼ਮੀਨ ਨੂੰ ਹੀ ਉਪਜਾਊ ਮੰਨਿਆ ਜਾਂਦਾ ਸੀ।
ਜਿਸ ਲਾਹੌਰ ਬਾਰੇ ਇਹ ਕਿਹਾ ਜਾਂਦਾ ਸੀ ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹਨੇ ਕੁਝ ਨਹੀਂ ਵੇਖਿਆ, ਉਹ ਲਾਹੌਰ ਪੰਜਾਬ ਦੇ ਹੱਥੋਂ ਹਮੇਸ਼ਾ ਲਈ ਖੁੱਸ ਗਿਆ ਤੇ ਇਹ ਲਾਹੌਰ ਦਾ ਖੁੱਸਣਾ ਪੰਜਾਬ ਦੇ ਲਈ ਬੇਹੱਦ ਘਾਟੇ ਵੱਧ ਸੌਦਾ ਸੀ। ਕਿਉਂ? ਕਿਉਂਕਿ ਲਾਹੌਰ ਪੰਜਾਬ ਦਾ ਸਿੱਖਿਆ ਦਾ ਕੇਂਦਰ ਸੀ, ਲਾਹੌਰ ਪੰਜਾਬ ਦਾ ਸਨਅਤ ਦਾ ਕੇਂਦਰ ਸੀ ਤੇ ਲਾਹੌਰ ਪੰਜਾਬ ਦਾ ਸੱਭਿਆਚਾਰ ਦਾ ਕੇਂਦਰ ਸੀ। ਜਦ ਪੰਜਾਬ ਕੋਲੋਂ ਲਾਹੌਰ ਖੁੱਸਿਆ ਤਾਂ ਫਿਰ ਕਈ ਕਲਾਕਾਰ ਤੇ ਕਈ ਫਨਕਾਰ ਵੀ ਪੰਜਾਬ ਕੋਲੋਂ ਖੁੱਸ ਗਏ, ਸਦਾ ਲਈ ਦੂਰ ਹੋ ਗਏ। ਜੇਕਰ ਆਪਾਂ ਪੰਜਾਬ ਦੇ ਜਾਨੀ ਨੁਕਸਾਨ ਦੀ ਗੱਲ ਕਰਨੀ ਹੋਵੇ, ਇਨਸਾਨੀਅਤ ਦੇ ਘਾਣ ਦੀ ਗੱਲ ਕਰਨੀ ਹੋਵੇ, ਤਾਂ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਲਗਭਗ ਦਸ ਲੱਖ ਪੰਜਾਬੀ ਲੋਕ ਉਸ ਸਮੇਂ ਕਤਲੋਗਾਰਤ ਦੀ ਭੇਟ ਚੜ੍ਹ ਗਏ ਤੇ ਉਹਨਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪੈ ਗਈਆਂ। ਅੰਤਾਂ ਦਾ ਅਨਾਜ ਪੈਦਾ ਕਰਨ ਵਾਲੀ ਧਰਤ ਦੇ ਜਾਏ ਭੁੱਖਮਰੀ ਦੇ ਨਾਲ ਮਾਰੇ ਗਏ। ਕਿਉਂ? ਕਿਉਂਕਿ ਲੋਕਾਂ ਨੂੰ ਰੋਟੀ ਵੀ ਨਸੀਬ ਨਹੀਂ ਹੋਈ। ਦੋਨੋਂ ਪਾਸਿਆਂ ਜਾਣੀ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕਾਂ ਨੂੰ ਧਾਰਮਿਕ ਹਿੰਸਾ ਦਾ ਸ਼ਿਕਾਰ ਬਣਾਇਆ ਗਿਆ। ਉਹਨਾਂ ਵਿੱਚ ਧਾਰਮਿਕ ਹਿੰਸਾ ਫੈਲਾਈ ਗਈ ਤੇ ਉਹਨਾਂ ਨੂੰ ਆਪਸ ਵਿੱਚ ਲੜਾਇਆ ਗਿਆ ਤੇ ਆਪਸ ਵਿੱਚ ਲੜਾ ਕੇ ਕਤਲੇਆਮ ਮਚਾਇਆ ਗਿਆ। ਚਾਰੇ ਪਾਸੇ ਖੂਨ ਹੀ ਖੂਨ, ਲਾਸ਼ਾਂ ਨਾਲ ਖੂਹ ਭਰ ਗਏ। ਬਹੁਤ ਸਾਰੀਆਂ ਔਰਤਾਂ ਨਾਲ ਤੇ ਲੜਕੀਆਂ ਨਾਲ ਜਬਰ ਜਨਾਹ ਹੋਏ ਤੇ ਉਸ ਜਬਰ ਜਨਾਹ ਦੇ ਡਰ ਦੇ ਚੱਲਦਿਆਂ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਹੀ ਧੀਆਂ ਨੂੰ, ਆਪਣੀਆਂ ਹੀ ਭੈਣਾਂ ਨੂੰ ਆਪਣੇ ਹੀ ਹੱਥੀਂ ਕਤਲ ਕਰ ਦਿੱਤਾ। ਕਿਉਂ? ਕਿਉਂਕਿ ਡਰ ਸੀ ਕਿ ਉਹਨਾਂ ਨੂੰ ਜਬਰ ਜਨਾਹ ਦਾ ਸਾਹਮਣਾ ਨਾ ਕਰਨਾ ਪੈ ਜਾਏ। ਇਸ ਦਰਦ ਨੂੰ ਮਹਿਸੂਸ ਕਰਦਿਆਂ ਤੇ ਵਾਰਿਸ ਸ਼ਾਹ ਨੂੰ ਮਿਹਣਾ ਦਿੰਦਿਆਂ ਪੰਜਾਬ ਦੀ ਮਸ਼ਹੂਰ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਜੀ ਲਿਖਦੇ ਨੇ ਕਿ ਇੱਕ ਰੋਈ ਸੀ ਧੀ ਪੰਜਾਬ ਦੀ, ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉਹਨਾਂ ਦੀ ਪੁਕਾਰ ਸੁਣਨ ਵਾਲਾ ਉਸ ਸਮੇਂ ਕੋਈ ਵੀ ਨਹੀਂ ਸੀ। ਲੋਕਾਂ ਦੇ ਘਰਾਂ ਨੂੰ ਲਾਂਬੂ ਲਾ ਦਿੱਤੇ ਗਏ, ਲੋਕਾਂ ਦੇ ਘਰ ਸਾੜ ਕੇ ਸੁਆਹ ਕਰ ਦਿੱਤੇ ਗਏ ਤੇ ਉਸ ਸਮੇਂ ਦੇ ਗੁੰਮਸ਼ੁਦਾ ਹੋਏ ਲੋਕਾਂ ਦੇ ਕੇਸ ਅੱਜ ਵੀ ਦੋਨੋਂ ਦੇਸ਼ਾਂ ਦੀਆਂ ਕੋਰਟਾਂ, ਕਚਹਿਰੀਆਂ ਤੇ ਥਾਣਿਆਂ ਵਿੱਚ ਦਰਜ ਪਏ ਨੇ, ਜਿਨ੍ਹਾਂ ਦੀ ਅੱਗੇ ਜਾ ਕੇ ਕੋਈ ਸੁਣਵਾਈ ਨਹੀਂ ਹੋਈ। ਪੰਜਾਬ ਦੇ ਇੱਕ ਕਰੋੜ ਦੇ ਕਰੀਬ ਲੋਕ ਘਰੋਂ ਬੇਘਰ ਹੋ ਗਏ। ਕਤਲੋਗਾਰਤ ਦੇ ਚੱਲਦਿਆਂ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਉਹਨਾਂ ਨੂੰ ਆਪਣੇ ਘਰ ਛੱਡਣੇ ਪੈ ਗਏ। ਸਿਰ ਉੱਪਰ ਸਮਾਨ ਚੁੱਕੀ ਸਿੱਖ ਤੇ ਹਿੰਦੂ ਭਰਾ ਲਹਿੰਦੇ ਪੰਜਾਬ ਤੋਂ ਲਾਈਨਾਂ ਬਣਾ ਕੇ ਚੜ੍ਹਦੇ ਪੰਜਾਬ ਜਾਣੀ ਕਿ ਭਾਰਤ ਵੱਲ ਆ ਰਹੇ ਸੀ ਤੇ ਚੜ੍ਹਦੇ ਪੰਜਾਬ ਤੋਂ ਮੁਸਲਮਾਨ ਵੀਰ ਲਾਈਨਾਂ ਬਣਾ ਕੇ ਲਹਿੰਦੇ ਪੰਜਾਬ ਜਾਣੀ ਕਿ ਪਾਕਿਸਤਾਨ ਵੱਲ ਜਾ ਰਹੇ ਸੀ ਤੇ ਉਹਨਾਂ ਨੂੰ ਆਪਣੀ ਜਾਨ ਦਾ ਵੀ ਨਹੀਂ ਸੀ ਪਤਾ ਕਿ ਕਿੱਥੇ ਹੱਥ ਧੋ ਬੈਠਣ, ਉਹਨਾਂ ਦੀ ਕੋਈ ਮੰਜ਼ਿਲ ਨਹੀਂ ਸੀ। ਤੇ ਫਿਰ ਜੋ ਉਸ ਸਮੇਂ ਵਾਪਰਿਆ ਉਹ ਇੰਨਾ ਦਰਦਨਾਕ ਸੀ ਕਿ ਉਸ ਤੋਂ ਬਾਅਦ ਬਹੁਤ ਸਾਰੇ ਕਿੱਸੇ, ਕਹਾਣੀਆਂ, ਫਿਲਮਾਂ ਉਹਨਾਂ ਉੱਪਰ ਬਣਦੀਆਂ ਆ ਰਹੀਆਂ ਨੇ ਅੱਜ ਤੱਕ ਵੀ। ਠੀਕ ਇਸੇ ਤਰ੍ਹਾਂ ਜੇ ਬੰਗਾਲ ਦੀ ਗੱਲ ਕਰੀਏ ਤਾਂ ਉਸ ਦੇ ਵੀ ਦੋ ਹਿੱਸੇ ਕਰ ਦਿੱਤੇ ਗਏ, ਵੈਸਟ ਬੰਗਾਲ ਤੇ ਈਸਟ ਬੰਗਾਲ। ਵੈਸਟ ਬੰਗਾਲ ਦੀ ਗੱਲ ਕਰੀਏ ਤਾਂ ਉਹ ਭਾਰਤ ਵੱਲ ਰਹਿ ਗਿਆ ਤੇ ਈਸਟ ਬੰਗਾਲ ਪਾਕਿਸਤਾਨ ਵੱਲ ਚਲਾ ਗਿਆ। ਤੇ ਉਹੀ ਈਸਟ ਬੰਗਾਲ ਉੱਨੀ ਸੌ ਇਕਹੱਤਰ ਦੀ ਇੱਕ ਹੋਰ ਖੂਨੀ ਜੰਗ ਤੋਂ ਬਾਅਦ ਬੰਗਲਾਦੇਸ਼ ਬਣ ਗਿਆ, ਜਾਣੀ ਕਿ ਇੱਕ ਨਵਾਂ ਦੇਸ਼ ਬਣ ਗਿਆ। ਉਸ ਈਸਟ ਬੰਗਾਲ ਦੇ ਵੱਖ ਹੋਣ ਦੇ ਨਾਲ ਬੰਗਾਲ ਦਾ ਪਚਵੰਜਾ ਪਰਸੈਂਟ ਏਰੀਆ ਤੇ ਸੱਠ ਪਰਸੈਂਟ ਆਬਾਦੀ ਪਾਕਿਸਤਾਨ ਵੱਲ ਚਲੀ ਗਈ ਸੀ। ਹਾਲਾਂਕਿ ਇੱਥੇ ਕਤਲੋਗਾਰਤ ਪੰਜਾਬ ਜਿੰਨੀ ਤਾਂ ਨਹੀਂ ਹੋਈ, ਪਰ ਫਿਰ ਵੀ ਬੰਗਾਲ ਦੇ ਵੀ ਲੱਖਾਂ ਲੋਕ ਬੇਘਰ ਹੋਏ, ਉਹਨਾਂ ਨੂੰ ਹਿੰਸਾ ਦਾ ਸ਼ਿਕਾਰ ਹੋਣਾ ਪਿਆ, ਉਹਨਾਂ ਨੂੰ ਦੰਗਿਆਂ ਦਾ ਸ਼ਿਕਾਰ ਹੋਣਾ ਪਿਆ। ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਇੱਥੇ ਕਦੇ ਵੀ ਬੇਰੁਜ਼ਗਾਰੀ ਤੇ ਭੁੱਖਮਰੀ ਘੱਟ ਨਹੀਂ ਹੋ ਸਕੀ। ਅੱਜ ਵੀ ਲੋਕ ਉਸ ਦੇ ਸ਼ਿਕਾਰ ਨੇ, ਲੰਮੇ ਸਮੇਂ ਤੋਂ ਸ਼ਿਕਾਰ ਹੁੰਦੇ ਆ ਰਹੇ ਨੇ। ਪੰਜਾਬ ਦੀ ਤਰ੍ਹਾਂ ਵੱਡੀ ਗਿਣਤੀ ਮੁਸਲਮਾਨ ਵੀਰ ਭਰਾ ਪਰਿਵਾਰਾਂ ਸਮੇਤ ਸਦਾ ਲਈ ਭਾਰਤ ਛੱਡ ਗਏ ਤੇ ਆਪਣੇ ਘਰ-ਬਾਰ ਛੱਡ ਕੇ ਪਾਕਿਸਤਾਨ ਚਲੇ ਗਏ। ਤੇ ਇਸੇ ਤਰ੍ਹਾਂ ਹਿੰਦੂ ਵੀਰ ਪਾਕਿਸਤਾਨ ਤੋਂ ਜਾਣੀ ਕਿ ਈਸਟ ਬੰਗਾਲ ਤੋਂ ਵੈਸਟ ਬੰਗਾਲ ਆ ਗਏ, ਭਾਰਤ ਆ ਗਏ, ਆਪਣੇ ਘਰ-ਬਾਰ ਉਧਰ ਹੀ ਛੱਡ ਆਏ ਜਾਂ ਕਹਿ ਲਓ ਕਿ ਉਹਨਾਂ ਨੂੰ ਛੱਡਣੇ ਪਏ। ਪਾਕਿਸਤਾਨ ਵਿੱਚ ਰਹਿ ਗਿਆ ਈਸਟ ਬੰਗਾਲ। ਜਦੋਂ ਹਿੰਦੂ ਵੀਰਾਂ ਨੇ ਛੱਡਿਆ ਤਾਂ ਬਹੁਤ ਸਾਰੇ ਰਿਸ਼ਤੇ ਉੱਥੇ ਹੀ ਰਹਿ ਗਏ। ਖਾਸ ਤੌਰ ਤੇ ਜੇ ਆਪਾਂ ਗੱਲ ਕਰਨੀ ਹੋਵੇ ਤਾਂ ਉਹ ਹਿੰਦੂ ਵੀਰ, ਉਹ ਈਸਟ ਬੰਗਾਲ ਤੋਂ ਆਏ ਲੋਕ ਤ੍ਰਿਪੁਰਾ, ਅਸਾਮ ਤੇ ਕਲਕੱਤੇ ਵਰਗੇ ਸ਼ਹਿਰਾਂ ਦੇ ਵਿੱਚ ਆ ਕੇ ਵਸੇ ਤੇ ਅੱਜ ਵੀ ਉਹਨਾਂ ਨੂੰ ਭਾਰਤ ਵਿੱਚ ਰਿਫਿਊਜੀਆਂ ਦੇ ਤੌਰ ਤੇ ਜਾਣਿਆ ਜਾਂਦਾ ਹੈ। ਦੇ ਬੰਗਾਲ ਦੇ ਘਾਟੇ ਨੂੰ ਤੇ ਨੁਕਸਾਨ ਨੂੰ ਵੇਖਣਾ ਹੋਵੇ ਤਾਂ ਉਹ ਬਹੁਤ ਵੱਡਾ ਸੀ। ਉਸ ਨੁਕਸਾਨ ਨੇ, ਉਸ ਘਾਟੇ ਨੇ ਅਮੀਰ ਤੋਂ ਗਰੀਬ ਤੱਕ ਹਰ ਇੱਕ ਨੂੰ ਪ੍ਰਭਾਵਿਤ ਕੀਤਾ। ਕਿਉਂ? ਕਿਉਂਕਿ ਬੰਗਾਲ ਵਿੱਚ ਜੂਟ ਦਾ ਬਹੁਤ ਵੱਡਾ ਉਦਯੋਗ ਹੋਇਆ ਕਰਦਾ ਸੀ, ਬਹੁਤ ਵੱਡੀ ਸਨਅਤ ਹੋਇਆ ਕਰਦੀ ਸੀ। ਉੱਥੇ ਕੱਚਾ ਮਾਲ ਆਉਂਦਾ ਸੀ ਤੇ ਜੂਟ ਤਿਆਰ ਕੀਤੀ ਜਾਂਦੀ ਸੀ, ਯਾਨੀ ਕਿ ਗੁੱਡਸ ਤਿਆਰ ਕੀਤੀਆਂ ਜਾਂਦੀਆਂ ਸੀ। ਉਹ ਜੋ ਕੱਚਾ ਮਾਲ ਸੀ, ਉਹ ਈਸਟ ਬੰਗਾਲ ਦੇ ਖੇਤਾਂ ਵਿੱਚ ਉੱਗਦਾ ਸੀ। ਈਸਟ ਬੰਗਾਲ ਦੇ ਕਿਸਾਨ ਉਸ ਦੀ ਖੇਤੀ ਕਰਦੇ ਸੀ। ਤੇ ਫਿਰ ਜਦੋਂ ਵੰਡ ਹੋਈ ਤਾਂ ਵੰਡ ਦੇ ਸਮੇਂ ਸਾਰੀਆਂ ਫੈਕਟਰੀਜ਼ ਤੇ ਸਾਰੀਆਂ ਮਿੱਲਾਂ ਉਹ ਤਾਂ ਵੈਸਟ ਬੰਗਾਲ ਵੱਲ ਰਹਿ ਗਈਆਂ ਤੇ ਜੋ ਖੇਤੀ ਸੀ, ਜੋ ਕੱਚਾ ਮਾਲ ਤਿਆਰ ਕਰਨ ਵਾਲੀ ਜ਼ਮੀਨ ਸੀ, ਉਹ ਈਸਟ ਬੰਗਾਲ ਵੱਲ ਚਲੀ ਗਈ, ਯਾਨੀ ਕਿ ਪਾਕਿਸਤਾਨ ਵੱਲ ਚਲੀ ਗਈ। ਤੇ ਫਿਰ ਦੋਨੋਂ ਦੇਸ਼ਾਂ ਦੇ ਕਿਸਾਨਾਂ ਤੇ ਕਾਰੋਬਾਰੀਆਂ ਦੇ ਨਾਲ-ਨਾਲ ਜੂਟ ਮਿੱਲ ਮਾਲਕਾਂ ਦੇ ਨਾਲ-ਨਾਲ ਲੇਬਰ ਦਾ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਵੀ ਵੱਡੀਆਂ ਤੰਗੀਆਂ ਤੁਰਸ਼ੀਆਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦੀਆਂ ਜ਼ਿੰਦਗੀਆਂ ਵੀ ਔਖੀਆਂ ਹੋ ਗਈਆਂ। ਉਧਰ ਕਿਸਾਨਾਂ ਦੀਆਂ ਫਸਲਾਂ ਨੂੰ ਖਰੀਦਣ ਵਾਲਾ ਕੋਈ ਨਾ ਹੁੰਦਾ ਤੇ ਇੱਧਰ ਮਿੱਲ ਮਾਲਕਾਂ ਨੂੰ ਰਾਅ ਮਟੀਰੀਅਲ ਜਾਣੀ ਕਿ ਕੱਚਾ ਮਾਲ ਦੇਣ ਵਾਲਾ ਕੋਈ ਨਾ ਹੁੰਦਾ। ਆਉਣਾ ਕਿੱਥੋਂ ਸੀ ਕੱਚਾ ਮਾਲ? ਉਹ ਤਾਂ ਪਾਕਿਸਤਾਨ ਵੱਲ ਰਹਿ ਗਿਆ ਸੀ। ਤੇ ਫਿਰ ਜੂਟ ਇੰਡਸਟਰੀ ਦਾ ਸਾਰਾ ਕੰਮ ਉਸ ਸਮੇਂ ਠੱਪ ਹੋ ਗਿਆ। ਠੱਪ ਹੋਣ ਦੇ ਨਾਲ ਮਜ਼ਦੂਰਾਂ ਦੇ ਹੱਥਾਂ 'ਚੋਂ ਰੁਜ਼ਗਾਰ ਰੇਤੇ ਵਾਂਗ ਕਿਰ ਗਿਆ, ਰੁਜ਼ਗਾਰ ਨਹੀਂ ਬਚਿਆ। ਤੇ ਫਿਰ ਰੁਜ਼ਗਾਰ ਦੀ ਭਾਲ ਦੇ ਵਿੱਚ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਮਜ਼ਦੂਰਾਂ ਨੂੰ ਭਟਕਣਾ ਪਿਆ। ਹੌਲੀ ਹੌਲੀ ਜਦੋਂ ਜੂਟ ਦੀਆਂ ਉਹ ਇੰਡਸਟਰੀਜ਼ ਚੱਲਣ ਲੱਗੀਆਂ ਤਾਂ ਉਹਨਾਂ ਇੰਡਸਟਰੀਜ਼ ਨੂੰ, ਉਹਨਾਂ ਮਿਲਜ਼ ਨੂੰ ਮਜ਼ਦੂਰਾਂ ਦੀ ਘਾਟ ਪੈ ਗਈ, ਕਿਉਂਕਿ ਰੁਜ਼ਗਾਰ ਦੀ ਭਾਲ ਵਿੱਚ ਮਜ਼ਦੂਰ ਹੋਰ ਦੇਸ਼ ਦੇ ਹੋਰਨਾਂ ਹਿੱਸਿਆਂ ਵਿੱਚ ਨਿਕਲ ਚੁੱਕੇ ਸੀ ਤੇ ਉੱਥੇ ਮਜ਼ਦੂਰ ਬਚੇ ਨਹੀਂ ਸੀ। ਜੇ ਦੋਨੋਂ ਸੂਬਿਆਂ ਦੇ ਸਾਂਝੇ ਨੁਕਸਾਨ ਦੀ ਗੱਲ ਕਰਨੀ ਹੋਵੇ, ਸੰਤਾਪ ਦੀ ਗੱਲ ਕਰਨੀ ਹੋਵੇ, ਤਾਂ ਉਹ ਇੰਨਾ ਵੱਡਾ ਸੀ ਕਿ ਉਸ ਦੀ ਕੋਈ ਸੀਮਾ ਨਹੀਂ ਸੀ। ਜੁਗਾਂ ਜੁਗੰਤਰਾਂ ਤੋਂ ਮਿਲ ਜੁਲ ਕੇ ਇਕੱਠੇ ਰਹਿੰਦੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਲੋਕ ਮੋਹ ਪ੍ਰੇਮ, ਆਦਰ ਮਾਣ, ਇੱਜ਼ਤ, ਸਤਿਕਾਰ ਤੇ ਭਰੋਸੇ ਦੀਆਂ ਤੰਦਾਂ ਦੇ ਨਾਲ ਜੋ ਰਹਿੰਦੇ ਸੀ, ਉਹ ਤੰਦਾਂ ਟੁੱਟ ਗਈਆਂ, ਜੋ ਅੱਜ ਤੱਕ ਵੀ ਰਾਸ ਨਹੀਂ ਆਈਆਂ। ਤੇ ਕਈ ਸ਼ਰਾਰਤੀ ਅਨਸਰ ਤੇ ਕਈ ਸ਼ਰਾਰਤੀ ਸਿਆਸਤਦਾਨ ਅੱਜ ਵੀ ਉਹਨਾਂ ਤੰਦਾਂ ਦਾ ਗਲਤ ਇਸਤੇਮਾਲ ਕਰਦੇ ਨੇ, ਲੋਕਾਂ ਨੂੰ ਆਪਸ ਵਿੱਚ ਲੜਾਉਂਦੇ ਨੇ। ਲੱਖਾਂ ਪਰਿਵਾਰ ਦੋ ਹਿੱਸਿਆਂ ਵਿੱਚ ਵੰਡੇ ਗਏ, ਜੋ ਮੁੜ ਕਦੇ ਵੀ ਇਕੱਠੇ ਨਾ ਹੋ। ਲੱਖਾਂ ਕਰੋੜਾਂ ਲੋਕ ਇੱਕ ਦੂਸਰੇ ਦੇ ਨਿੱਕੇ ਜਿਹੇ ਦੀਦਾਰ ਦੇ ਲਈ, ਨਿੱਕੀ ਜਿਹੀ ਝਾਕੀ ਦੇ ਲਈ ਸਾਰੀ ਉਮਰ ਤਿਲ ਤਿਲ ਕਰਕੇ ਤਰਸਦੇ ਰਹੇ। ਭਾਈਆਂ ਨਾਲੋਂ ਭਾਈ ਅੱਡ ਹੋਏ, ਮਾਤਾ ਪਿਤਾ ਨਾਲੋਂ ਬੱਚੇ ਵੱਖ ਹੋਏ ਤੇ ਕਿੰਨੇ ਹੀ ਰਿਸ਼ਤੇ ਇੱਕ ਦੂਜੇ ਨਾਲੋਂ ਟੁੱਟ ਗਏ ਤੇ ਵਿਛੜ ਗਏ। ਤਰਸਦੇ ਹੋਏ ਲੋਕ ਹਮੇਸ਼ਾ ਲਈ ਫੌਤ ਹੋਏ ਤੇ ਕਈ ਅੱਜ ਵੀ ਉਸ ਸੱਲ ਨੂੰ, ਉਸ ਚੀਜ਼ ਨੂੰ ਸੀਨੇ ਵਿੱਚ ਸਾਂਭ ਕੇ ਜ਼ਿੰਦਗੀ ਜਿਉ ਰਹੇ ਨੇ। ਲਿਖਤ ਪੜਤ, ਕਲਾ, ਸੰਗੀਤ ਤੇ ਖਾਣ ਪੀਣ ਦੇ ਸਾਰੇ ਰੰਗ ਫਿੱਕੇ ਪੈ ਗਏ। ਕਿਉਂ? ਟੋਟੇ ਟੋਟੇ ਜੋ ਹੋ ਗਏ ਸੀ।